ਸਾਰਿਆਂ ਨੂੰ ਸਵਾਗਤ ਹੈ ਅੱਜ ਤੁਹਾਡਾ ਮੇਰੀ ਇੱਕ ਨਵੀਂ ਵੀਡੀਓ ਤੇ। ਅੱਜ ਮੈਂ ਆਈ ਹੋਈ ਹਾਂ ਦਰਬਾਰ ਸਾਹਿਬ। ਸੋ ਇਸ ਟਾਈਮ ਟਾਈਮ ਹੋਇਆ ਵਾ ਦਸ ਵੱਜ ਕੇ ਚੌਵੀ ਮਿੰਟ। ਸੋ ਚਲੋ ਆਓ ਤੁਹਾਨੂੰ ਅੱਜ ਅ, ਦਰਬਾਰ ਸਾਹਿਬ ਦੀ ਜਿਹੜੀ ਲਾਗੇ ਦੀ ਮਾਰਕੀਟ ਆ, ਉਹਦਾ ਵਿਊ ਦਿਖਾਉਂਦੇ ਹਾਂ।
ਇਹ ਹੈ ਅੰਮ੍ਰਿਤਸਰ ਦੀ ਹੈਰੀਟੇਜ ਮਾਰਕੀਟ, ਜੋ ਕਿ ਦਰਬਾਰ ਸਾਹਿਬ ਦੇ ਬਿਲਕੁਲ ਲਾਗੇ ਪੈਂਦੀ ਹੈ। ਸਮੇਂ ਇਸ ਟਾਈਮ ਹੋਇਆ ਹੋਇਆ ਹੈ ਦਸ ਵੱਜ ਕੇ ਚੌਵੀ ਮਿੰਟ ਤੇ ਦਿਨ ਹੈ ਸ਼ਨੀਵਾਰ ਦਾ। ਤੇ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਭਾਰੀ ਮਾਤਰਾ ਵਿੱਚ ਸੰਗਤ ਇੱਥੇ ਇਕੱਠੀ ਹੋਈ ਹੋਈ ਹੈ, ਕਿਉਂਕਿ ਸ਼ਨੀਵਾਰ ਤੇ ਐਤਵਾਰ ਬਹੁਤ ਸਾਰੀ ਸੰਗਤ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਨ ਆਉਂਦੀ ਹੈ। ਇਸ ਤੋਂ ਇਲਾਵਾ ਸ਼ਹੀਦਾਂ ਸਾਹਿਬ, ਜੋ ਕਿ ਦਰਬਾਰ ਸਾਹਿਬ ਦੇ ਲਾਗੇ ਹੈ, ਉੱਥੇ ਐਤਵਾਰ ਦੇ ਦਿਨ ਚੁਪਹਿਰਾ ਚੱਲਦਾ ਹੈ, ਜਿਸ ਕਾਰਨ ਬਹੁਤ ਸਾਰੀ ਸੰਗਤ ਸ਼ਨੀਵਾਰ ਰਾਤ ਦਰਬਾਰ ਸਾਹਿਬ ਮੱਥਾ ਟੇਕਦੀ ਹੈ ਅਤੇ ਅਗਲੇ ਦਿਨ ਐਤਵਾਰ ਸ਼ਹੀਦਾਂ ਸਾਹਿਬ ਚੁਪਹਿਰਾ ਕੱਟਦੀ ਹੈ। ਇਹ ਜਿਹੜੀ ਮਾਰਕੀਟ ਬਣੀ ਹੋਈ ਹੈ, ਇਹ ਮਾਰਕੀਟ ਲੰਡਨ ਮਾਰਕੀਟ ਤੋਂ ਕਾਫੀ ਹੱਦ ਤੱਕ ਇੰਸਪਾਇਰਡ ਹੈ। ਜੇਕਰ ਅਸੀਂ ਇਹਦਾ ਇਨਫਰਾਸਟਰਕਚਰ ਦੇਖੀਏ ਜਾਂ ਸਟਰੀਟ ਲਾਈਟਸ ਦੇਖੀਏ ਤਾਂ ਇਹ ਕਾਫੀ ਮਿਲਦੀਆਂ ਜੁਲਦੀਆਂ ਲੰਡਨ ਮਾਰਕੀਟਸ ਦੇ ਨਾਲ ਹੈ। ਪਰ ਇਹਦੇ ਵਿੱਚ ਅਲੱਗ ਕੀ ਹੈ? ਇਹਦੇ ਵਿੱਚ ਜਿਹੜੀਆਂ ਬਿਲਡਿੰਗ ਦੀ ਕੰਸਟਰਕਸ਼ਨ ਹੋਈ ਹੈ ਜਾਂ ਜਿਹੜੀਆਂ ਦੁਕਾਨਾਂ ਬਣਾਈਆਂ ਗਈਆਂ ਹਨ, ਉਹ ਪੰਜਾਬੀ ਪੁਰਾਣੇ ਤਰੀਕੇ ਨਾਲ ਬਣਾਈਆਂ ਗਈਆਂ ਹਨ। ਸਾਡੀ ਪੁਰਾਤਨ ਇਮਾਰਤਾਂ, ਹਵੇਲੀਆਂ ਜਿਸ ਤਰੀਕੇ ਦੀਆਂ ਹੁੰਦੀਆਂ ਹਨ, ਉਸੇ ਤਰੀਕੇ ਦੇ ਨਾਲ ਇਹ ਬਿਲਡਿੰਗਸ ਬਣਾਈਆਂ ਗਈਆਂ ਹਨ ਤਾਂ ਕਿ ਪੰਜਾਬੀ ਸੱਭਿਆਚਾਰ ਨੂੰ ਦਰਸਾਇਆ ਜਾਵੇ। ਇੱਥੇ ਤੱਕ ਕਿ ਜਿਹੜੀ ਦੁਕਾਨਾਂ ਦੇ ਉੱਤੇ ਬੋਰਡ ਲੱਗੇ ਹੋਏ ਹਨ, ਉਹਨਾਂ ਵਿੱਚ ਵੀ ਦੁਕਾਨਾਂ ਦੇ ਨਾਮ ਗੁਰਮੁਖੀ ਵਿੱਚ ਲਿਖੇ ਹੋਏ ਹਨ। ਇਸੇ ਮਾਰਕੀਟ ਵਿੱਚ ਜਲਿਆਂਵਾਲਾ ਬਾਗ ਵੀ ਬਣਿਆ ਹੋਇਆ ਹੈ, ਜਿੱਥੇ ਜਨਰਲ ਡਾਇਰ ਨੇ ਵਿਸਾਖੀ ਵਾਲੇ ਦਿਨ ਕਈ ਮਾਸੂਮ ਲੋਕਾਂ ਦੀ ਹੱਤਿਆ ਕੀਤੀ ਗੋਲੀਆਂ ਮਾਰ ਕੇ, ਅਤੇ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੀ ਹੀ ਯਾਦ ਵਿੱਚ ਇਹ ਬੁੱਤ ਵੀ ਬਣਾਇਆ ਗਿਆ ਹੈ। ਇਸ ਮਾਰਕੀਟ ਦੇ ਵਿੱਚ ਤੁਹਾਨੂੰ ਹਰ ਤਰੀਕੇ ਦਾ ਸਮਾਨ ਮਿਲ ਜੇਗਾ: ਕੰਘਾ, ਕੜਾ, ਕਿਰਪਾਨ, ਬੱਚਿਆਂ ਦੇ ਖਿਡੌਣੇ, ਕੱਪੜੇ, ਜੂਲਰੀ। ਤੁਸੀਂ ਇਹ ਬਿਲਡਿੰਗ ਚੈੱਕ ਕਰੋ, ਦੇਖੋ ਕਿੰਨੀ ਪਿਆਰੀ ਇਹ ਬਿਲਡਿੰਗ ਬਣੀ ਹੋਈ ਹੈ, ਜਿਵੇਂ ਕਿ ਕੋਈ ਪੁਰਾਣੀ ਹਵੇਲੀ ਹੁੰਦੀ ਹੈ, ਪਰ ਇਹ ਮਾਰਕੀਟ ਹੈ ਜਿਹਦਾ ਨਾਮ ਹੈ ਧਰਮ ਸਿੰਘ ਮਾਰਕੀਟ। ਦੇਖੋ, ਇਹਦੇ ਵਿੱਚ ਸਾਰੇ ਬੱਚਿਆਂ ਦੇ ਸੌਫਟ ਟੋਇਜ਼ ਦੀਆਂ ਦੁਕਾਨਾਂ ਨੇ। ਇਸ ਤੋਂ ਇਲਾਵਾ ਇਸੇ ਏਰੀਏ ਦੇ ਆਸ-ਪਾਸ ਦਿਨ ਦੇ ਵਿੱਚ ਲਾਈਵ ਸਕੈਚਿੰਗ ਕਰਨ ਵਾਲੇ ਬਹੁਤ ਸਾਰੇ ਸਕੈਚ ਆਰਟਿਸਟ ਇੱਥੇ ਮਿਲ ਜਾਂਦੇ ਹਨ, ਕਾਰਟੂਨਿੰਗ ਕਰਨ ਵਾਲੇ ਮਿਲਦੇ ਹਨ, ਫੋਟੋਗ੍ਰਾਫੀ ਕਰਦੇ ਹਨ।
ਇਹ ਹੈ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦਾ ਬੁੱਤ ਤੇ ਇੱਥੋਂ ਹੀ ਬਿਲਕੁਲ ਇਸ ਮਾਰਕੀਟ ਦੀ ਐਂਟਰੈਂਸ ਸਟਾਰਟ ਹੁੰਦੀ ਹੈ ਸ਼ਹਿਰ ਤੋਂ। ਇੱਥੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਬੁੱਤ ਕੋਲ ਤੁਹਾਨੂੰ ਦਰਬਾਰ ਸਾਹਿਬ ਦੀਆਂ ਫ੍ਰੀ ਬੱਸਾਂ ਮਿਲ ਜਾਣਗੀਆਂ, ਜਿਹੜੀਆਂ ਤੁਹਾਨੂੰ ਰੇਲਵੇ ਸਟੇਸ਼ਨ ਤੱਕ ਛੱਡ ਕੇ ਵੀ ਆਉਂਦੀਆਂ ਹਨ ਅਤੇ ਲੈ ਕੇ ਵੀ ਆਉਣਗੀਆਂ। ਅਤੇ ਹਫਤੇ ਦੇ ਵਿੱਚ ਵੈਸੇ ਇਹ ਨੌ ਸਾਢੇ ਨੌ ਵਜੇ ਤੱਕ ਚੱਲਦੀਆਂ ਹਨ, ਪਰ ਸ਼ਨੀਵਾਰ ਅਤੇ ਐਤਵਾਰ ਜ਼ਿਆਦਾ ਸੰਗਤ ਆਉਣ ਕਰਕੇ ਇਹ ਸਾਢੇ ਦਸ ਤੋਂ ਗਿਆਰਾਂ ਵਜੇ ਤੱਕ ਵੀ ਚੱਲਦੀਆਂ ਨੇ। ਚਲੋ ਆਓ ਹੁਣ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਰੰਗ ਪੰਜਾਬ। ਰੰਗ ਪੰਜਾਬ ਡਾਕਟਰ ਬੀ ਆਰ ਅੰਬੇਦਕਰ ਦਾ ਸਟੈਚੂ ਜਿਹੜਾ ਬਣਿਆ ਹੋਇਆ ਇਸ ਮਾਰਕੀਟ ਦੇ ਵਿੱਚ, ਉਹਦੇ ਬਿਲਕੁਲ ਸਾਹਮਣੇ ਹੈ। ਸੋ ਚਲੋ ਤੁਹਾਨੂੰ ਉਹ ਦਿਖਾਉਂਦੇ ਹਾਂ। ਸੋ ਇਹ ਹੈ ਰੰਗ ਪੰਜਾਬ। ਦੇਖੋ, ਬੱਚਿਆਂ ਦੇ ਖੇਡਣ ਲਈ ਪਲੇ ਸਟੇਸ਼ਨਸ ਬਣੇ ਹੋਏ ਆ ਇੱਥੇ। ਬਹੁਤ ਵਧੀਆ ਜਗ੍ਹਾ ਹੈ, ਤੁਸੀਂ ਆਪਣੀ ਫੈਮਿਲੀ ਨਾਲ ਆ ਸਕਦੇ ਹੋ, ਬਹੁਤ ਅੱਛਾ ਟਾਈਮ ਸਪੈਂਡ ਕਰ ਸਕਦੇ ਹੋ ਇਸ ਪਲੇਸ 'ਤੇ। ਇਹ ਹੈ ਰੰਗ ਪੰਜਾਬ ਦੀ ਸਭ ਤੋਂ ਖੂਬਸੂਰਤ ਜਗ੍ਹਾ। ਇਹ ਇੱਕ ਕੋਰੀਡੋਰ ਬਣਿਆ ਹੋਇਆ ਹੈ, ਜਿਹਦੇ ਵਿੱਚ ਬਹੁਤ ਸਾਰੇ ਝੂਮਰ ਤੇ ਲਾਈਟਨਿੰਗ ਕੀਤੀ ਗਈ ਹੈ, ਜਿਸ ਨੂੰ ਬਹੁਤ ਖੂਬਸੂਰਤ ਬਣਾਉਂਦਾ ਹੈ ਤੇ ਬਹੁਤ ਹੀ ਸਾਰੇ ਨੌਜਵਾਨ ਇੱਥੇ ਫੋਟੋਗ੍ਰਾਫੀ ਕਰਦੇ ਨੇ। ਇਹ ਹੈ ਹਰੀ ਸਿੰਘ ਨਲੂਆ ਜੀ ਦਾ ਸਟੈਚੂ, ਜੋ ਕਿ ਰੰਗ ਪੰਜਾਬ ਦੇ ਵਿੱਚ ਹੀ ਬਣਿਆ ਹੋਇਆ ਹੈ।
Turkish ice cream.
ਅੱਜ ਦੀ ਵੀਡੀਓ ਅਸੀਂ ਇੱਥੇ ਹੀ ਸਮਾਪਤ ਕਰਦੇ ਹਾਂ ਤੇ ਮਿਲਦੇ ਹਾਂ ਹੁਣ ਤੁਹਾਨੂੰ ਕੱਲ੍ਹ। ਕੱਲ੍ਹ ਅਸੀਂ ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਾਵਾਂਗੇ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਹੁਣ ਤੁਹਾਨੂੰ ਮਿਲਦੇ ਹਾਂ ਅਸੀਂ ਅਗਲੀ ਵੀਡੀਓ ਤੇ।